ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ D.A. ਵਿੱਚ ਹੋਇਆ ਭਾਰੀ ਵਾਧਾ, ਨਵੇਂ ਸਾਲ ਵਿੱਚ 20% ਹੋ ਜਾਵੇਗਾ D.A. ਮੁਬਾਰਕਾਂ, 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 D.A. ਵਧਣ ਦੀਆਂ ਮੁਬਾਰਕਾਂ। ਹਾਂਜੀ, ਮੁਲਾਜ਼ਮ ਵੀਰੋ ਅਤੇ ਪੈਨਸ਼ਨਰ ਬਾਬਿਓ, ਮੈਂ ਗੱਲ ਕਰਨ ਲੱਗਿਆ ਤੁਹਾਡੇ D.A. ਦੀ, ਜਿਹੜਾ ਕਿ ਊਠ ਦੇ ਬੁੱਲ੍ਹ ਵਾਂਗ ਲਟਕੀ ਜਾ ਰਿਹਾ, ਵਧੀ ਜਾ ਰਿਹਾ, ਪਰ ਉਹ ਤੁਹਾਡੀਆਂ ਜੇਬਾਂ ਤੱਕ ਨਹੀਂ ਪੈ ਰਿਹਾ, ਜਿਹੜਾ ਕਿ ਹਾਲ ਦੀ ਘੜੀ ਖੂਹ ਖਾਤੇ ਵਿੱਚ ਪਿਆ ਹੋਇਆ ਹੈ। ਔਰ ਇਸ ਸਾਲ 2025 ਦੇ ਵਿੱਚ ਤਾਂ ਹੱਦ ਹੀ ਹੋ ਗਈ ਕਿ ਤੁਹਾਡਾ ਜਿਹੜਾ D.A. ਹੈ, ਉਹ ਬਿਨਾਂ D.A. ਦਿੱਤਿਆਂ 2025 ਜਿਹੜਾ ਉਹ ਲੰਘ ਜਾ ਰਿਹਾ। ਇੱਕ ਦਿਨ ਬਾਕੀ ਰਹਿ ਗਿਆ ਤੇ D.A. ਤੋਂ ਬਿਨਾਂ ਮੁਲਾਜ਼ਮਾਂ ਦਾ ਜਿਹੜਾ 2025 ਹੈ, ਉਹ ਖਾਲੀ ਲੰਘ ਜਾ ਰਿਹਾ। ਪਰ ਮੈਂ ਹੁਣ ਤੁਹਾਡੇ D.A. ਬਾਰੇ ਲੰਬੀ ਔਰ ਵਿਸਥਾਰ ਵਿੱਚ ਗੱਲਬਾਤ ਕਰੂੰਗਾ। ਉਸ ਤੋਂ ਪਹਿਲਾਂ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਤੁਸੀਂ ਸਾਡੇ ਇਸ Punjab Explore ਚੈਨਲ ਨੂੰ ਸਭ ਤੋਂ ਵੱਧ, ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਸਾਲ 2026 ਦੇ ਵਿੱਚ ਅਸੀਂ ਤੁਹਾਡੇ ਮੁਲਾਜ਼ਮਾਂ, ਪੈਨਸ਼ਨਰਾਂ ਦੀਆਂ ਮੰਗਾਂ ਨੂੰ ਹੋਰ ਜ਼ਿਆਦਾ ਉਤਸ਼ਾਹ ਨਾਲ ਤੁਹਾਡੇ ਤੱਕ ਪੇਸ਼ ਕਰੀਏ ਔਰ ਉਸ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਜਿਹੜਾ ਇੱਕ ਮੀਡੀਆ ਦਾ ਇੱਕ ਬਣਦਾ ਰੋਲ ਅਦਾ ਕਰੀਏ। ਸੋ ਮੇਰੀ ਪਹਿਲਾਂ ਬੇਨਤੀ ਇਹ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਇਹ ਪੂਰੀ ਵੀਡੀਓ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਸਮਝ ਆਵੇ ਕਿ ਮੈਂ ਇਸ D.A. ਦੇ ਬਾਰੇ ਦੇ ਵਿੱਚ ਵਿਸਥਾਰ ਦੇ ਵਿੱਚ ਕਿਆ ਗੱਲ ਕਰਨ ਜਾ ਰਿਹਾ। ਸੋ ਆਓ ਤੁਹਾਡੇ ਨਾਲ ਹੁਣ ਗੱਲ ਜਿਹੜੀ ਹੈ ਵਿਸਥਾਰ ਨਾਲ ਕਰਦਾ। ਚਲੋ ਫਿਰ ਕਰੀਏ D.A. ਦੀ ਗੱਲ। ਪਹਿਲਾਂ ਤਾਂ Punjab ਵਿੱਚ aam aadmi party ਦੀ ਸਰਕਾਰ ਬਣਨ ਉਪਰੰਤ ਵਾਅਦੇ ਮੁਤਾਬਕ NPS ਮੁਲਾਜ਼ਮ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਉਡੀਕਦੇ ਅਤੇ ਫਿਰ ਮੁਲਾਜ਼ਮ ਕਦੇ ਦੀਵਾਲੀ ਮੌਕੇ, ਕਦੇ D.A. ਉਡੀਕਦੇ, ਫਿਰ ਸਰਕਾਰ ਨੇ ਮੂੰਹ ਮਿੱਠਾ ਕਰਾਉਣ ਦੀ ਕੋਸ਼ਿਸ਼ ਨਾ ਕੀਤੀ। 2025 ਦੀ ਦੀਵਾਲੀ ਮੌਕੇ ਤਾਂ D.A. ਸੰਬੰਧੀ ਚੁਟਕਲੇ ਵੀ ਸੋਸ਼ਲ ਮੀਡੀਆ ਉੱਤੇ ਚੱਲੇ। ਇੱਕ ਚੁਟਕਲਾ ਸੀ ਕਿ ਕਹਿੰਦੇ ਦੀਵੇ ਵੇਚਣ ਵਾਲਾ ਗਲੀ ਵਿੱਚ ਆਇਆ, ਕਹਿੰਦਾ, "ਦੀਵੇ ਲੈ ਲਓ ਭਾਈ, ਦੀਵੇ।" ਉਹ ਕਹਿੰਦੇ ਮੁਲਾਜ਼ਮ ਇੱਕਦਮ ਆਪਣੇ ਘਰੋਂ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲਿਆ, ਉਹਨੂੰ ਲੱਗਿਆ, ਇੰਜ ਸੁਣਿਆ ਵੀ ਜਿਵੇਂ ਕਹਿ ਰਹੇ ਹੋਵੇ ਕਿ D.A. ਲੈ ਲਓ ਭਾਈ, D.A. ਓਏ D.A. ਨਹੀਂ, ਕਹਿੰਦਾ, "ਦੀਵੇ ਲੈ ਲਓ ਜੀ, ਮੈਂ ਤਾਂ ਦੀਵੇ ਵੇਚ ਰਿਹਾ ਜੀ।" ਉਹਨੂੰ ਸੁਣਿਆ D.A. ਮਤਲਬ ਜਿਹੜੀ D.A. ਦੀ ਗੂੰਜ ਮੁਲਾਜ਼ਮਾਂ ਦੇ ਕੰਨਾਂ ਦੇ ਵਿੱਚ ਇਸ ਤਰ੍ਹਾਂ ਪੈ ਰਹੀ ਹੈ ਕਿ D.A. ਦੀ, D.A., ਉਹਨਾਂ ਨੂੰ D.A. D.A. ਦਿਖ ਰਿਹਾ, ਕਿਉਂਕਿ ਉਹਨਾਂ ਦਾ ਹੱਕ ਹੈ ਜਿਹੜਾ ਸਰਕਾਰਾਂ ਨਹੀਂ ਦੇ ਪਾ ਰਹੀ, ਸਰਕਾਰ ਨੇ ਹੁਣ ਤੱਕ ਨਹੀਂ ਦਿੱਤਾ।
ਹੁਣ ਫਿਰ ਨਵਾਂ ਸਾਲ ਆ ਗਿਆ, ਨਵਾਂ ਸਾਲ 2026। ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਹੁਣ ਜਿਹੜਾ 2026 ਦੇ ਵਿੱਚ ਫਿਰ ਨਵੇਂ ਸਾਲ ਦਾ ਤੋਹਫਾ ਉਡੀਕਣ ਲੱਗ ਜਾਣਾ ਕਿ ਸ਼ਾਇਦ ਸਰਕਾਰ ਹੁਣ ਨਵੇਂ ਸਾਲ ਦੇ ਵਿੱਚ ਕੋਈ D.A. ਦੇ ਦੇਵੇ। ਫਿਰ ਲੋਹੜੀ ਆ ਜਾਏਗੀ, ਫਿਰ ਲੋਹੜੀ ਦੇ ਮੌਕੇ D.A. ਦੀ ਉਡੀਕ ਕਰਨਗੇ ਕਿ ਸ਼ਾਇਦ ਲੋਹੜੀ ਦੇ ਮੌਕੇ ਮੂੰਹ ਮਿੱਠਾ ਕਰਵਾ ਦੇਵੇ। ਹਾਲਾਂਕਿ ਇਹ ਜਿਹੜਾ D.A. ਹੈ, ਇਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ D.A. ਜਿਹੜਾ, ਇਹ ਕੋਈ ਸਰਕਾਰ ਵੱਲੋਂ ਕੋਈ ਦਿੱਤਾ ਜਾਣ ਵਾਲਾ ਤੋਹਫਾ ਨਹੀਂ ਆ। ਇਹ ਤਾਂ ਪੁਰਾਣਾ ਪੈਂਡਿੰਗ ਚੱਲਦਾ ਆ ਰਿਹਾ, ਜਿਹੜਾ ਸਰਕਾਰ ਵੱਲ ਮੁਲਾਜ਼ਮਾਂ ਦਾ ਪੈਂਡਿੰਗ ਖੜ੍ਹਾ। Punjab ਦੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨਾਲੋਂ 20% ਪਿੱਛੇ ਰਹਿ ਜਾਣਗੇ D.A. ਦੇ ਮਾਮਲੇ ਦੇ ਵਿੱਚ, ਕਿਉਂਕਿ ਜਿਹੜਾ D.A. ਹੈ, ਇਸ ਵੇਲੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ 58% ਮਿਲ ਰਿਹਾ ਔਰ Punjab ਦੇ ਮੁਲਾਜ਼ਮ 42% ਲੈ ਰਹੇ ਆ। ਸੋ ਭਲਿਓ 16% ਤਾਂ ਪਹਿਲਾਂ ਹੀ ਪਿੱਛੇ ਚੱਲ ਰਹੇ ਆ Punjab ਦੇ ਮੁਲਾਜ਼ਮ। ਹੁਣ ਆਹ 2026 ਦੇ ਵਿੱਚ ਕੇਂਦਰ ਦੀ ਜਿਹੜੀ 4% ਦੀ ਇੱਕ ਕਿਸ਼ਤ ਹੋਰ ਵਿੱਚ ਜੁੜ ਜਾਣੀ ਹੈ ਤੇ ਯਾਨੀ ਕਿ ਉਹਨਾਂ ਦਾ ਜਿਹੜਾ ਹੈਗਾ ਹੁਣ 62% ਹੋ ਜਾਊਗਾ ਤੇ Punjab ਵਾਲੇ ਜਿਹੜੇ ਉਹ 4% ਹੋਰ ਪਿੱਛੇ ਹੋ ਜਾਣੇ। ਕੁੱਲ ਮਿਲਾ ਕੇ ਉਹਨਾਂ ਦਾ ਜਿਹੜਾ Punjab ਵਾਲਿਆਂ ਦਾ D.A. ਆ, ਉਹ 20% ਹੋ ਜਾਏਗਾ Punjab ਸਰਕਾਰ ਵੱਲ ਡਿਊ। ਤੇ ਇੱਕ ਪਾਸੇ Punjab ਸਰਕਾਰ ਕਹਿੰਦੀ ਹੈ ਸਾਡੇ ਖਜ਼ਾਨੇ ਭਰੇ ਹੋਏ ਆ, ਖਜ਼ਾਨਾ ਖਾਲੀ ਨਹੀਂ ਹੈਗਾ, ਖਜ਼ਾਨਾ ਖਚਾ-ਖਚ ਭਰਿਆ ਹੋਇਆ। ਤਾਂ ਫਿਰ ਜੇ ਕੋਈ ਪੁੱਛਣ ਵਾਲਾ ਹੋਵੇ ਕਿ ਵੀ ਫਿਰ D.A. ਦੇਣ ਵਿੱਚ ਦੇਰੀ ਕਿਉਂ? ਦੁੱਖ ਦੀ ਗੱਲ ਇਹ ਹੈ ਕਿ ਕੇਂਦਰ ਸਰਕਾਰ ਤੇ ਹੋਰਨਾਂ ਸੂਬਿਆਂ ਦੇ ਪੈਨਸ਼ਨਰਾਂ ਦੀ ਪੈਨਸ਼ਨ ਵਿੱਚ ਵਾਧਾ ਹੁੰਦਾ, ਕਰਮਚਾਰੀਆਂ ਦੀ ਤਨਖਾਹ ਵੱਧਦੀ ਹੈ, ਪਰ Punjab ਦੇ ਮੁਲਾਜ਼ਮਾਂ ਨਾਲ ਇਹ ਪਹਿਲੀ ਵਾਰ ਜੱਗੋ ਤੇਰ੍ਹਵੀਂ ਹੋਈ ਆ ਕਿ Punjab ਵਰਗੇ ਵਿਸ਼ਾਲ ਸੂਬੇ ਦੇ ਪੈਨਸ਼ਨਰ ਤੇ ਮੁਲਾਜ਼ਮ D.A. ਤੋਂ ਵਾਂਝੇ ਰਹਿ ਗਏ। ਇਹਨਾਂ ਦਾ D.A. ਜਿਹੜਾ ਉਹ ਡਿਊ ਹੋ ਗਿਆ, ਡਿਊ D.A. ਜਨਵਰੀ 2023 ਤੋਂ ਅੱਜ ਤੱਕ, ਦਸੰਬਰ 2025 ਤੱਕ Punjab ਦੇ ਪੈਨਸ਼ਨਰ ਤੇ ਬਜ਼ੁਰਗਾਂ ਦੇ ਉੱਤੇ ਜਿਹੜੀ ਹੈ, ਇਹਨਾਂ ਦੇ ਜਿਹੜੀ ਸਹਿਯੋਗ ਨਾਲ, ਮਦਦ ਨਾਲ ਕੰਮ ਕਰਦੀ, ਕੰਮ ਚਲਾਉਂਦੀ ਆ ਰਹੀ ਸਰਕਾਰ, ਇਹਨੇ ਹੁਕਮ ਲਾਗੂ ਕਰਕੇ 3 ਲੱਖ ਪੈਨਸ਼ਨਰਾਂ ਅਤੇ 3 ਲੱਖ ਮੁਲਾਜ਼ਮਾਂ ਉੱਤੇ D.A. ਜਿਹੜਾ ਉਹ ਨਹੀਂ ਦਿੱਤਾ, D.A. ਵਧਾਇਆ। ਇਹਨਾਂ ਮੁਲਾਜ਼ਮਾਂ, ਕਰਮਚਾਰੀਆਂ ਤੇ ਪੈਨਸ਼ਨਰਾਂ ਨੇ ਮਹਿੰਗਾਈ ਤਾਂ ਅੰਤਾਂ ਦੀ ਦੇਖੀ, ਪਰ ਮਹਿੰਗਾਈ ਭੱਤਾ ਜਿਹੜਾ ਉਹ ਸ਼ਾਇਦ ਹੁਣ ਬੀਤੇ ਦਿਨਾਂ ਦੀ ਕਹਾਣੀ ਬਣ ਕੇ ਰਹਿ ਗਿਆ। ਹਾਲ ਦੀ ਘੜੀ ਮਹਿੰਗਾਈ ਭੱਤਾ ਜਿਹੜਾ ਮੁਲਾਜ਼ਮਾਂ ਲਈ ਬੀਤੇ ਦਿਨਾਂ ਦੀ ਕਹਾਣੀ ਬਣ ਕੇ ਰਹਿ ਗਿਆ। ਮੰਗਾਂ ਤਾਂ ਭਾਵੇਂ ਹੋਰ ਵੀ ਬਹੁਤ ਨੇ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ, ਜਿਵੇਂ ਪੈਨਸ਼ਨਰਾਂ ਦਾ 2.59 ਦਾ ਫੈਕਟਰ, ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲੀ, ਕੇਂਦਰੀ ਸਕੇਲ Punjab ਵਿੱਚ ਕਿਉਂ? ਇਸ ਬਾਰੇ ਮੁਲਾਜ਼ਮਾਂ ਦਾ ਜਿਹੜਾ ਤਰਕ ਹੈ ਕਿ ਜਦੋਂ ਕੇਂਦਰ ਸਰਕਾਰ ਕਿਸਾਨਾਂ ਬਾਰੇ, GST ਬਾਰੇ, BBMB ਬਾਰੇ, ਮਨਰੇਗਾ, ਨਰੇਗਾ ਬਾਰੇ ਜਾਂ ਚੰਡੀਗੜ੍ਹ ਜਿਹੜੀ ਆ ਰਾਜਧਾਨੀ ਬਾਰੇ ਕੋਈ ਵੀ ਤੁਗਲਕੀ ਫਰਮਾਨ ਜਦੋਂ ਜਾਰੀ ਕਰਦੀ ਹੈ ਜਾਂ ਮਾਰੂ ਫੈਸਲਾ ਲੈਂਦੀ ਹੈ, ਤਾਂ Punjab ਸਰਕਾਰ ਉਹਦੀ ਕਿਤੇ ਨਾ ਕਿਤੇ ਨਿਖੇਧੀ ਕਰਦੀ ਹੈ ਜਾਂ ਕਿਤੇ ਉਹਦੇ ਬਾਰੇ ਕੋਈ ਮਤਾ ਪਾਸ ਕਰਦੀ ਹੈ, ਉਹਦੇ ਬਾਰੇ ਹਾਅ ਦਾ ਨਾਅਰਾ ਮਾਰਦੀ ਹੈ। ਪਰ ਜਿਹੜੀ ਇਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਾਮਲੇ 'ਚ ਜਿਹੜੀ ਹੈ, ਉਹਦੇ ਵਿੱਚ ਸਰਕਾਰ ਚੁੱਪ ਹੋ ਜਾਂਦੀ ਹੈ। ਕਿਉਂ ਨਹੀਂ ਕਿ Punjab ਸਰਕਾਰ ਨੇ ਕੇਂਦਰੀ ਸਕੇਲਾਂ ਦਾ ਫਿਰ ਵਿਰੋਧ ਕਿਉਂ ਨਹੀਂ ਕੀਤਾ ਤੇ ਮੁਲਾਜ਼ਮਾਂ ਦੇ ਮਸਲੇ ਦੇ ਉੱਤੇ ਕਿਉਂ ਸਰਕਾਰ ਚੁੱਪ ਹੈ? ਕਹਿੰਦੇ ਨੇ ਕਿ ਜਿਹੜੀ ਚੁੱਪ ਹੈ ਉਹ ਆਪਾ ਵਿਰੋਧੀ ਹੁੰਦੀ ਹੈ, ਜਾਂ ਇਹ ਕਹਿ ਲਈਏ ਕਿ ਚੁੱਪ ਜਿਹੜੀ ਆ ਉਹ ਰਜ਼ਾਮੰਦੀ ਦੀ ਨਿਸ਼ਾਨੀ ਹੁੰਦੀ ਹੈ। ਸਰਕਾਰ ਕਿਤੇ ਨਾ ਕਿਤੇ ਰਜ਼ਾਮੰਦ ਹੈ ਕਿ ਕੇਂਦਰ ਜਿਹੜੀ ਹੈ ਉਹ ਕੇਂਦਰ ਨੇ ਜਿਹੜੇ ਕੇਂਦਰੀ ਸਕੇਲਾਂ ਦੇ ਉੱਤੇ ਮੁਲਾਜ਼ਮਾਂ ਤੇ ਲਾਏ ਆ, ਉਹ Punjab ਸਰਕਾਰ ਉਹਦੇ ਨਾਲ ਕਿਤੇ ਨਾ ਕਿਤੇ ਸਹਿਮਤ ਆ। ਸੋ ਦੋਸਤੋ, ਮੰਗਾਂ ਤੇ ਮੁਲਾਜ਼ਮਾਂ ਦੀਆਂ ਮੰਗਾਂ, ਮੁਸ਼ਕਲਾਂ, ਰੋਸੇ ਬਹੁਤ ਨੇ, ਪਰ ਜੇ D.A. ਦੀ ਗੱਲ ਕਰੀਏ, ਇਕੱਲੇ D.A. ਦੇ ਨਾਲ Punjab ਦੇ 3 ਲੱਖ ਪੈਨਸ਼ਨਰ, 3 ਲੱਖ ਮੁਲਾਜ਼ਮ, ਕਹਿਣ ਤੋਂ ਭਾਵ 6 ਲੱਖ ਪਰਿਵਾਰ ਖੁਸ਼ ਹੁੰਦੇ ਆ। 6 ਲੱਖ। ਅੱਜ 6 ਲੱਖ ਪਰਿਵਾਰਾਂ ਕੋਲ D.A. ਜਾਂਦਾ, ਸਰਕਾਰ ਦਾ ਪੈਸਾ ਉਹਨਾਂ ਦੀ ਜਿਹੜਾ D.A. ਉਹਦੀ ਜੇਬ 'ਚ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਦੁਕਾਨਾਂ ਦੇ ਵਿੱਚ ਖਰਚਾ ਕਰਨਗੇ, ਕਿਤੇ ਮਜ਼ਦੂਰ ਨੂੰ ਦਿਹਾੜੀ ਦੇਣਗੇ, ਕੋਈ ਆਪਣਾ ਕੰਮ ਕਰਨਗੇ। ਉਹ ਘੁੰਮ ਘੁਮਾ ਕੇ ਉਹ ਜਿਹੜਾ D.A. ਆ ਉਹ ਸਰਕਾਰ ਦੇ ਖਜ਼ਾਨੇ 'ਚ ਕੁਛ ਨਾ ਕੁਛ ਹਿੱਸਾ ਉਹਦਾ ਮੁੜ ਕੇ ਫਿਰ ਪਹੁੰਚ ਜਾਣਾ। ਉਹ ਤਾਂ ਪਹਿਲੇ ਮਹੀਨੇ ਹੀ ਪਹੁੰਚ ਜਾਊਗਾ, ਮੁੜ ਕੇ ਸਰਕਾਰ ਦਾ ਖਜ਼ਾਨਾ ਫਿਰ ਭਰ ਜਾਊਗਾ। ਜਿਹੜੇ ਪੈਨਸ਼ਨਰ ਹੈ, ਮੋਤਬਰ ਜਿਹੜੇ ਕੁਛ ਲੋਕ ਨੇ, ਉਹ ਦੱਸਦੇ ਆ ਕਿ ਜਿਹੜਾ ਸਰਕਾਰ ਦਾ 2.59 ਦਾ ਫੈਕਟਰ ਹੈ, ਇਹਨੂੰ ਉਡੀਕਦੇ ਉਡੀਕਦੇ 30-40 ਹਜ਼ਾਰ ਪੈਨਸ਼ਨਰ ਤਾਂ ਜਿਹੜੇ ਬਜ਼ੁਰਗ ਬਾਬੇ, ਉਹ ਵਿਚਾਰੇ ਇਸ ਦੁਨੀਆ ਤੋਂ, ਫਾਨੀ ਸੰਸਾਰ ਤੋਂ ਰੁਖਸਤ ਹੋ ਗਏ। ਉਹ ਉਡੀਕਦੇ ਉਡੀਕਦੇ ਅੱਗੇ ਸੰਸਾਰ ਨੂੰ ਅਲਵਿਦਾ ਕਹਿ ਗਏ। ਕੋਈ ਸਮਾਂ ਸੀਗਾ ਜਦੋਂ ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਇਹਨਾਂ ਦੇ ਮੁਲਾਜ਼ਮ ਨਾ Punjab ਦੇ ਮੁਲਾਜ਼ਮਾਂ ਦੀਆਂ ਉਦਾਹਰਨਾਂ ਦਿਆ ਕਰਦੇ ਸੀ। ਕਹਿੰਦੇ ਸੀ ਕਿ ਬਈ ਦੇਖੋ, Punjab ਦੇ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਸਭ ਕੁਝ ਮਿਲ ਗਿਆ, ਉਹਨਾਂ ਨੂੰ ਨਹੀਂ ਸੀ ਮਿਲਦਾ ਹੁੰਦਾ। ਪਰ ਹੁਣ ਉਲਟਾ ਕੀ ਹੋ ਗਿਆ? ਇਸ ਸਰਕਾਰ ਦੇ ਟਾਈਮ ਦੇ ਵਿੱਚ ਉਲਟਾ ਹੋ ਗਿਆ, Punjab ਦੇ ਮੁਲਾਜ਼ਮ ਜਿਹੜੇ ਆ ਉਹਨਾਂ ਤੋਂ ਪਿੱਛੇ ਰਹਿ ਗਏ। ਅੱਜ ਜਿਹੜੀ ਹੈ Punjab ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਇੱਕ ਨਵੀਂ ਉਹ ਮਿਸਾਲ ਪੈਦਾ ਕਰਤੀ ਕਿ ਹੋਰ ਸੂਬੇ ਦਾ ਜਿਹੜੇ ਉਹ ਬਾਗੋ ਬਾਗ ਆ, ਪਰ Punjab ਦੇ ਪੈਨਸ਼ਨਰ, ਮੁਲਾਜ਼ਮ ਜਿਹੜੀ ਹੈ ਹੱਥੀਂ ਬਣਾਈ ਸਰਕਾਰ ਨੂੰ, ਕਿਉਂਕਿ ਦੂਜੀਆਂ ਸਰਕਾਰਾਂ ਤੋਂ, ਦੂਜੀਆਂ ਪਾਰਟੀਆਂ ਤੋਂ ਅੱਕ ਚੁੱਕੇ ਸੀਗੇ। ਹਰ ਵਾਰ ਧਰਨੇ, ਰੈਲੀਆਂ, ਨਾਅਰੇ ਲਾਉਣੇ ਪੈਂਦੇ ਸੀ। ਇਸ ਵਾਰ ਉਹਨਾਂ ਨੇ ਵੀ, ਮੁਲਾਜ਼ਮਾਂ ਨੇ, ਪੈਨਸ਼ਨਰਾਂ ਨੇ ਸਰਕਾਰ ਬਣਾਈ, ਨਵਾਂ ਇੱਕ ਬਦਲਾਵ ਲਿਆਂਦਾ, ਬਦਲ ਲਿਆਂਦਾ। ਤੇ ਸੈਕਟਰੀਏਟ ਦੇ ਵਿੱਚ ਪਹਿਲੀ ਵਾਰ ਹੋਇਆ ਸੀਗਾ ਕਿ ਸਕੱਤਰੇਤ ਦੇ ਮੁਲਾਜ਼ਮਾਂ ਨੇ ਸਰਕਾਰ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਸੀ ਕਿ ਨਵੀਂ ਸਰਕਾਰ ਆਈ ਹੈ, ਕੁਝ ਸ਼ਾਇਦ ਉਹਨਾਂ ਨੂੰ ਕੁਝ ਨਵਾਂ ਮਿਲੂਗਾ, ਤੇ ਉਹਨਾਂ ਨੇ ਜਿਹੜੇ ਫੁੱਲ ਵਰਸਾਏ ਸੀਗੇ। ਤੇ ਪਰ ਉਹ ਸੇਵਾ ਵੀ ਬਹੁਤ ਕੀਤੀ, ਪਰ ਉਹਨਾਂ ਦਾ ਸੇਵਾ ਫਲ ਕਿੱਥੇ? ਉਹ ਵਿਚਾਰੇ ਅੱਜ ਵੀ ਉਡੀਕ ਰਹੇ ਕਿ ਸਾਡਾ ਜਿਹੜਾ ਸੇਵਾ ਫਲ ਹੈ, ਸਾਡਾ DA ਹੈ, ਉਹ ਕਿੱਥੇ ਔਰ ਕਦੋਂ ਮਿਲੂਗਾ। ਇਹਦੇ ਬਾਰੇ ਸਰਕਾਰ ਕੋਈ ਬਿਆਨ ਵੀ ਨਹੀਂ ਦਿੰਦੀ, ਚੁੱਪ ਹੈ। ਸੋ ਦੋਸਤੋ, ਹਲੇ ਵੀ ਆਹ ਜਿਹੜਾ ਹੁਣ ਨਵਾਂ ਸਾਲ ਆ ਰਿਹਾ 2026, ਆ ਇੱਕ ਦਿਨ ਬਾਅਦ 2026 ਚੜ੍ਹ ਜੂਗਾ, ਇਹਦੇ ਵਿੱਚ ਵੀ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਥੋੜ੍ਹੀ ਜਿਹੀ ਉਮੀਦ ਹੈ ਕਿ ਨਵਾਂ ਸਾਲ 2026 ਚੜ੍ਹੂਗਾ, ਸ਼ਾਇਦ ਇਹਦੇ ਵਿੱਚ ਕੋਈ ਬਦਲਾਵ ਆ ਜਾਏ, ਕਿ ਸ਼ਾਇਦ ਆਹ ਲੋਹੜੀ ਦੇ ਉੱਤੇ ਹੀ Punjab ਸਰਕਾਰ ਕੋਈ ਮਿੱਠੀ ਚਿੱਠੀ ਕੱਢ ਦੇਵੇ ਕਿ ਲਓ ਜੀ, ਮੁਲਾਜ਼ਮਾਂ ਨੂੰ ਜਾਂ ਪੈਨਸ਼ਨਰਾਂ ਨੂੰ ਅਸੀਂ DA ਜਿਹੜਾ ਕੁਝ ਪਰਸੈਂਟ ਦੇ ਦਾਂਗੇ। ਤੇ ਇੱਕ ਸਰਕਾਰ ਦੀ ਇੱਕ ਸਵੱਲੀ ਨਜ਼ਰ, ਇੱਕ ਮਿੱਠੀ ਚਿੱਠੀ ਦੀ ਇੰਤਜ਼ਾਰ ਹਾਲੇ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕਿਤੇ ਨਾ ਕਿਤੇ ਉਡੀਕ ਦੇ ਵਿੱਚ ਹੈ, ਖੜ੍ਹੀ ਹੈ ਕਿ ਸ਼ਾਇਦ ਲੋਹੜੀ ਦੇ ਮੌਕੇ ਕੋਈ ਸਰਕਾਰ ਹਾਅ ਦਾ ਨਾਅਰਾ ਮਾਰ ਦੇ, ਕੋਈ ਸਰਕਾਰ ਉਹਨਾਂ ਨੂੰ ਇੱਕ ਮਿੱਠੀ ਚਿੱਠੀ ਜਾਰੀ ਕਰਕੇ ਕੋਈ DA ਦੀ ਕਿਸ਼ਤ ਹੀ ਦੇ ਦੇ। ਸੋ ਇਹ ਆਉਣ ਵਾਲਾ ਸਾਲ ਦੱਸੂਗਾ, ਸ਼ਾਇਦ ਇਸ ਆਉਣ ਵਾਲਾ ਸਾਲ ਮੁਲਾਜ਼ਮਾਂ ਲਈ ਕੋਈ ਨਵਾਂ ਪੈਗਾਮ ਲੈ ਕੇ ਆਵੇ, ਇਹ ਹਜੇ ਇੰਤਜ਼ਾਰ ਦੀ ਘੜੀ ਹੈ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਇੱਕ ਵਾਰ ਫਿਰ ਤੋਂ ਅਪੀਲ ਕਰੂੰਗਾ ਕਿ Punjab Explore ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਸਾਡੀ ਖਬਰ ਨੂੰ, ਤਾਂ ਕਿ ਆਉਣ ਵਾਲੇ ਸਾਲ ਦੇ ਵਿੱਚ ਤੁਹਾਡੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਪੂਰੇ ਜੋਸ਼ ਤੇ ਉਤਸ਼ਾਹ ਦੇ ਨਾਲ ਕੰਮ ਕਰਦੇ ਰਹੀਏ। ਧੰਨਵਾਦ।